ਸੋ ਕਹੋ ਤਾਲ ਗੁਰੂ ਸ੍ਰੀ ਹੈ ਅਹਨਸ ਸੈ ਜਿਸੁ ਭਾਈ ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਈ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਹਮਰੀ ਗਣਤਨਾ ਗਣਿਆ ਕਾਈ ਆਪਣ ਗਰਦ ਪਛਾਨ ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰਗਮਾਨ ਹਮਰੀ ਗਣਤਨ ਗਣਿਆ ਕਾਈ ਆਪਣਾ ਬਿਰਦ ਪਛਾਨ ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰਗਮਾਨ ਸਾਚਾ ਸਾਹਿਬ ਸਤ ਮਿਹਰ ਵਾਣ ਬੰਦ ਪਾਇ ਮੇਰੇ ਸਤ ਗੁਰ ਪੂਰਾ ਹੋਈ ਸਰਬ ਕਲਿਆਣ ਰਹਾਉ ਜੀਵ ਪਾਏ ਪਿੰਡ ਜਿੰਨ ਸਾਜਿਆ ਦਿੱਤਾ ਪੰਨ ਖਾਣ ਆਪਣੇ ਦਾਸ ਕੀ ਆਪਹਿ ਜਰਾਖੀ ਨਾਨਕ ਸਦਗੁਰਵਾਣ ਜਿਉ ਆਪਾਏ ਪਿੰਡ ਜਿੰਨ ਸਾਜਿਆ ਦਿੱਤਾ ਪੰਨਣ ਖਾਣ ਆਪਣੇ ਦਾਸ ਕੀ ਆਪਹਿ ਜਰਾਖੀ ਨਾਨਕ ਸਦਗੁਰਵਾਣ ਬਲਸਾ ਵਾਹਿਰ ਜੀ ਕੀ ਫਤਿਹ